ਹੁਣੇ ਜਸਟ ਆਏ ਆਪਾਂ।
ਉਹ ਤਾਂ ਫਿਰ ਅਲੱਗ ਗੱਲ ਹੈ, ਉਹ ਤਾਂ ਲੋੜ ਸੀ ਤਾਂ ਲੈ ਲਏ, ਪਰ ਇਹਨੂੰ ਤਾਂ ਬੰਦਾ ਦੋ ਘੜੀ ਸਾਂਭ ਸਕਦਾ ਨਾ। ਉੱਥੇ ਮੈਨੂੰ ਉਹਨੇ ਤੰਗ ਕਰਕੇ ਰੱਖਿਆ ਜਿਹਦਾ ਕੋਈ ਹਿਸਾਬ ਨਹੀਂ ਹੈਗਾ।
ਉਹ ਤੁਹਾਡਾ ਕਿਸੇ ਪਾਸੇ ਚੈਨ ਵੀ ਹੈਗੀ ਆ। ਮੈਂ ਹੁਣ ਹੋਰ ਕਿਹਨੇ ਫੜੀ ਹੋਈ ਸੀ? ਮੈਂ ਹੀ ਤਾਂ ਸਾਂਭੀ ਹੋਈ ਸੀ।
ਮੈਂ ਤੁਸੀਂ
ਉਹ ਹੁਣ ਗੱਡੀ ਚਲਾਉਂਦੇ ਹੋਏ ਮੈਂ ਨਾ ਗੱਡੀ 'ਚ ਗੋਦੀ 'ਚ ਲੈ ਕੇ ਬੈਠਾ ਜਾਂ ਗੱਡੀ ਚਲਾਵਾਂ, ਕੋਈ ਗੱਲ ਨਹੀਂ ਬਾਤ ਨਹੀਂ।
ਮਤਲਬ ਬੰਦਿਆਂ ਦਾ ਨਾ ਇੱਕ ਹਿਸਾਬ ਹੈ, ਮੈਂ ਦੇਖਿਆ, ਸਿੱਧੀ ਜਿਹੀ ਗੱਲ ਹੈ, ਮਾੜਾ ਜਿਹਾ ਕਰਕੇ ਉਹ ਸੁਣਾਈ ਜਾਣਗੇ।
ਕੀ? ਮੈਂ ਤਾਂ ਸੁਣਾਇਆ ਵੀ ਨਹੀਂ, ਤੁਸੀਂ ਕਹਿ ਰਹੇ ਹੋ ਇਹਨੂੰ ਸਾਂਭ ਨਹੀਂ ਰਿਹਾ। ਹੁਣ ਮੈਂ ਗੱਡੀ ਚਲਾਉਂਦਾ ਕਿ ਨਾ ਇਹਨੂੰ ਸਾਂਭਦਾ? ਹੁਣ ਉੱਥੇ ਜਾਂ ਤੁਸੀਂ ਕੱਪੜੇ ਲਏ ਨੇ, ਮੈਂ ਇਹਨੂੰ ਹੁਣ ਬੰਦਾ ਕੱਪੜੇ ਦਾ ਹੁਣ ਤੁਹਾਨੂੰ ਇੰਨਾ ਘੰਟਾ ਮੈਂ ਸ਼ਾਪਿੰਗ ਤਾਂ ਕਰਾਉਣ ਗਿਆ ਵੀ ਚਲੋ ਮੈਨੂੰ ਸ਼ਾਂਤੀ ਮਿਲੂਗੀ ਮਾੜੀ ਜੀ।
ਉਹ ਕੱਪੜੇ ਲੈਣ ਵੀ ਮੈਂ ਕੱਪੜੇ ਲੈ ਨਹੀਂ, ਕੱਪੜੇ ਲੈਣ ਵੀ ਮੈਂ ਕੱਲੀ ਗਈ ਹਾਂ, ਉਹ ਵੀ ਤੁਸੀਂ ਨਾਲ ਨਹੀਂ ਗਏ, ਹੈਨਾ? ਵੀ ਤੂੰ ਜਾ ਲਿਆ ਜਾ ਕੇ, ਵੀ ਤੁਸੀਂ ਵੀ ਤਾਂ ਜਾਓਗੇ ਫਿਰ ਤੁਸੀਂ ਬਾਅਦ 'ਚ ਤੁਸੀਂ ਹੀ ਹੁੰਦੇ ਜਿਹੜਾ ਐ ਨੁਕਸਾ ਕਰਦੇ, ਆਹ ਨਹੀਂ ਠੀਕ ਲੱਗ ਰਿਹਾ, ਆਹ ਨਹੀਂ ਠੀਕ ਲੱਗ ਰਿਹਾ। ਫਿਰ ਹੁਣ ਬੰਦਾ ਕੀ ਕਰੇ? ਸਾਰਾ ਦਿਨ ਮੰਮੀ ਨੂੰ ਚਿਪਕਿਆ, ਪਾਪਾ ਨੂੰ ਵੀ ਚਿਪਕ ਜਾਇਆ ਕਰੋ।
ਚਲ ਆ ਸਤਗੁਣ, ਆਪਾਂ ਚੱਲੀਏ, ਆ ਗਏ ਘਰੇ ਪਹੁੰਚ ਗਏ। ਲੈ ਆ ਜਾ ਇੱਧਰ ਆ ਜਾ, ਆ ਜਾ ਗੋਦੀ ਆ ਜਾ, ਆ ਜਾ ਆ ਜਾ। ਇਹ ਤਾਂ ਤੇਰੀ ਮੰਮੀ ਤੋਂ ਸਮਝਦੀ ਤਾਂ ਹੈ ਨਹੀਂ ਤੂੰ। ਆ ਜਾ ਚੱਲੀਏ। ਹੁਣ ਇਹ ਰੋਂਦੀ ਹੈ ਮੇਰੇ ਕੋਲ ਆ ਕੇ, ਹੁਣ ਮੈਂ ਕੀ ਕਰਾਂ?
ਤੰਗ ਕਰਿਆ ਪਿਆ। ਤੁਹਾਨੂੰ ਖਿਡਾਉਣਾ ਨਹੀਂ ਆਉਂਦਾ ਜੇ ਨਿਆਣੇ ਨੂੰ ਖਿਡਾ।
ਖੰਡਾਣਾ ਨਹੀਂ ਆਉਂਦਾ ਮੈਨੂੰ।
ਉਹ ਮੇਰੇ ਕੋਲ ਹੀ ਕਿਉਂ ਭੱਜਦੀ? ਕਿਉਂਕਿ ਮੈਂ ਸਾਰਾ ਦਿਨ ਉਹਨੂੰ ਖਿਡਾਉਂਦੀ ਆ।
ਗੁੰਨੂ ਮੈਂ ਖਡਾਉਂਦਾ ਨਹੀਂ ਸਤਗੁਣ ਨੂੰ, ਖਡਾਉਂਦਾ ਨਹੀਂ ਮੈਂ ਤੈਨੂੰ, ਖਡਾਉਣਾ ਮੈਂ?
ਦੇਖਿਆ ਦੇਖਿਆ,
ਹਾਂ ਫਿਰ
ਚੱਲ ਬਸ, ਇਹ ਤਾਂ ਹੁਣ ਜਿੰਨੀ ਮਰਜ਼ੀ ਗੱਲ ਵਧਾ ਲਓ, ਇਹ ਤਾਂ ਕੋਈ ਉਹ ਨਹੀਂ ਹੈਗਾ।
ਦੱਸੀ ਗੁੰਨੂ ਮੈਨੂੰ।
ਮੈਂ ਤੈਨੂੰ
ਹੈਂ?
ਪਿਆਰ ਵੀ ਕਰਦਾ।
ਹਾਂ, ਗਲਤੀ ਕੀਤੀ ਇੱਥੇ ਮਾਮੇ ਦੀ ਗਲਤੀ ਹੈ ਨਾ, ਹਨਾ?
ਹਾਂ।
ਹਾਂ ਬਸ, ਹਾਂ ਇਹ ਵੀ ਹੁਣ ਜਵਾਕ ਤਾਂ ਨਹੀਂ ਝੂਠ ਬੋਲਦਾ।
ਗੁੰਨੂ, ਕਿਹਦੀ ਗਲਤੀ ਹੈ? ਮੇਰੀ?
ਮਾਮੀ ਦੀ।
ਮਾਮੀ ਦੀ ਬਸ।
ਪਰੌਂਠੀਆਂ ਨਹੀਂ ਮਿਲਣੀਆਂ ਆਲੂ ਵਾਲੀਆਂ। ਕਿਹਦੀ ਗਲਤੀ ਹੈ?
ਸ਼ੁਕਰ ਹੈ, thank you Gunnu.
ਮਾਮੀ ਦੀ।
ਚਲੋ ਆਏ ਚੱਲੀਏ, ਪਤਾ ਲੱਗ ਗਿਆ ਕੁਝ।
ਇਹ ਤਾਂ ਕੋਈ ਗੱਲ ਨਹੀਂ ਹੋਈ, ਇਹ ਤਾਂ ਤੁਸੀਂ ਇਹਨੂੰ ਆਪਣੇ ਵੱਲ ਕਰ ਲਿਆ।
ਮੈਂ ਤਾਂ ਕੁਝ ਵੀ ਨਹੀਂ ਇਹਨੂੰ ਕਿਹਾ, ਮੈਂ ਤਾਂ ਇਹਨੂੰ ਜਨਰਲੀ ਪੁੱਛਿਆ।
ਨਾ ਨਾ ਨਾ,
ਹੁਣ ਜਵਾਕ ਤਾਂ ਸੱਚ ਬੋਲੂ, ਜਵਾਕ ਨੂੰ ਨਹੀਂ ਪਤਾ ਵੀ ਮੈਂ ਉਹਦੀ ਸਾਈਡ ਲੈਣੀ ਆ ਉਹਦੀ।
ਉਹਨੂੰ ਪਤਾ, ਉਹ ਤਾਂ ਤੁਹਾਡੇ ਤੋਂ ਡਰਦਾ ਹੈ, ਉਹਦੇ ਤੋਂ ਠਰ ਉਹ ਤੁਹਾਡੇ ਤੋਂ ਡਰਦਾ ਹੈ।
ਮੈਂ ਤੈਨੂੰ ਮਾਰਦਾ ਕਦੇ? ਮਾਰਿਆ ਤੈਨੂੰ ਕਦੇ? ਤੂੰ ਡਰਦਾ ਮੇਰੇ ਤੋਂ? ਬਸ। ਚਲੋ ਆਜੋ ਚੱਲੀਏ ਅੰਦਰ।
ਕਿੱਥੇ ਚੱਲੇ?
ਅਸੀਂ ਚੱਲੇ ਪਿੰਜੌਰ। ਜਾ, ਠੀਕ ਹੈ, ਬਾਏ।
ਠੀਕ ਹੈ। ਮਾਮੀ ਤਾਂ ਚਲੇ ਗਏ।
ਹੈਂ, ਚਲੇ ਗਏ ਕਿਉਂ? ਨਾ ਨਾ ਆ ਜਾਣ ਦੇ, ਚੱਲ ਕੋਈ ਨਾ, ਐਡੀ ਕੋਈ ਗੱਲ ਨਹੀਂ, ਆ ਜਾ। ਉਹ ਮੈਂ ਛੱਡ ਹੋਈ ਪਿੱਛੇ ਠੰਡ ਲੱਗਦੀ ਉਹਨਾਂ ਨੂੰ, ਆ ਜਾ ਛੱਡ ਦੇ।
ਕਾਕਾ
ਹਾਂਜੀ, ਆ ਲੈਂਦੇ ਮੈਂ ਦੋ ਕੱਪੜੇ, ਦੋ ਨਹੀਂ ਚਾਰ ਹੈ ਵੈਸੇ। ਹੁਣ ਮੈਂ ਟਰਾਈ ਕਰਕੇ ਦੇਖਦੀ ਹਾਂ ਕਿਵੇਂ ਲੱਗਦੇ ਆ।
ਇੱਕ, ਦੋ, ਤਿੰਨ, ਚਾਰ।
ਹਾਂ, ਵੈਰੀ ਗੁੱਡ। 1 2 3 4। ਆ ਇਹਨੂੰ ਸਾਂਭ ਲਓ ਯਾਰ, ਇਹ ਮੈਨੂੰ ਕੰਮ ਨਹੀਂ ਕਰਨ ਦੇ ਰਹੀ।
ਆ ਜਾ ਸਤਗੁਣ, ਕੋਈ ਨਾ। ਹੁਣ ਮੈਂ 2 ਮਿੰਟ ਕੰਮ ਕਰਨ ਬੈਠਾ ਸੀਗਾ, ਹੁਣ ਮੈਂ ਵੀ ਤਾਂ ਕੁਝ ਕਰਨਾ। ਜਾਂ ਤਾਂ ਮੈਂ ਹੁਣ ਇਹਨੂੰ ਹੀ ਸਾਂਭਾਂ ਜਾਂ ਮੈਂ ਕੁਝ ਕਰਾਂ।
ਪਾਪਾ ਕੋਜੀ।
2 ਮਿੰਟ ਨਾ ਹੂੰ ਬੈਠਣ ਦਾ। ਆਇਆ ਸਤਗੁਣ, ਬਹਿ ਜਾ।
ਮੈਂ ਵੀ ਕੀ ਕਰਾਂ ਯਾਰ, ਮੈਂ ਵੀ ਅਹੀਂ ਉਹ ਹੋ ਜਾਂਦੀ, ਹੈਰਾਨ ਹੋ ਜਾਂਦੀ ਕਿਚਨ 'ਚ, ਮੈਨੂੰ ਡਰ ਲੱਗਦਾ ਨਿਆਣਿਆਂ ਨਾਲ।
ਆ ਜਾ ਸਤਗੁਣ, ਆ ਜਾ, ਆ ਜਾ, ਆ ਜਾ।
ਉਹ ਆ ਜਾ, ਚਲ ਜਾਓ, ਕੋਈ ਨਾ, ਆਪੇ ਸਾਂਭ ਲੂੰਗਾ ਯਾਰ। ਚਲੋ ਜਾਓ, ਮੈਂ ਆਪੇ ਸਾਂਭ ਲੂੰਗਾ, ਮੈਂ ਹੀ ਸਾਰਾ ਕੁਝ ਸਾਂਭ ਲੈਂਦਾ। ਤੁਸੀਂ ਆਰਾਮ ਨਾਲ ਕੱਲ੍ਹ ਤੋਂ ਨਾ ਤੁਸੀਂ ਇੱਕ ਕੰਮ ਕਰੋ, ਤੁਸੀਂ ਆਰਾਮ ਨਾਲ ਰੈਸਟ ਕਰੋ। ਤੁਸੀਂ ਆਪਣਾ ਜੋ ਜੋ ਕੰਮ ਹੈਗੇ ਮੈਨੂੰ ਲਿਖਾ ਦਿਓ, ਮੈਂ ਉਹ ਸਾਰੇ ਕਰ ਦਿਆ ਕਰੂੰਗਾ ਜੋ ਤੁਸੀਂ ਕਰਨਾ।
ਪਾਪਾ ਚੱਲੋ।
ਚੱਲੀਏ? ਹਾਂ, ਕੱਲ੍ਹ ਤੋਂ ਮੈਂ ਇਹਨੂੰ ਵੀ ਸਾਂਭਦਾ, ਨਾਲ ਆਪਾਂ ਕੋਈ ਨਾ ਤੁਹਾਡਾ ਵੀ ਕੰਮ ਸਾਂਭ ਲੈਂਦੇ ਹਾਂ।
ਮੰਮੀ ਚੱਲੀ, ਪਾਪਾ ਚੱਲੋ।
ਚਲੋ ਚਲੋ ਠੀਕ ਹੈ, ਸਾਂਭ ਕੇ ਦੇਖੋ।
ਹਾਂ ਠੀਕ।
ਚੱਲੋ।
ਇੰਨਾ ਸੌਖਾ ਨਹੀਂ ਨਾ, ਸੌਖਾ ਤੁਸੀਂ ਕਹਿ ਤਾ ਮੈਂ ਸਾਂਭ ਲੂੰਗਾ।
ਪਾਪਾ ਜੀ ਚੱਲੀ।
ਵੀ ਮੇਰੇ ਨੰਬਰ ਡਾਊਨ ਹੁੰਦੇ ਨੇ, ਹੁਣ ਆਪਣਾ ਬਣਾ ਲਾ।
ਓਹੋ ਵਾਹਿਗੁਰੂ ਇਹਨਾਂ ਦੀ ਕਿਰਪਾ ਕਰੇ।
आज के मुख्य समाचार में।
ਆ ਕਾਲਾ ਕਾਲਾ ਜਿਹਾ ਕੀ ਹੋਇਆ ਪਿਆ ਉਰੇ ਸਾਰਾ?
ਇਹ ਪਹਿਲਾਂ ਉਰੇ ਬੈੱਡ ਨਹੀਂ ਸੀਗੇ, ਬੈੱਡ ਦੀ ਢੋਹ ਕੇ।
ਉਰੇ ਤੱਕ ਸੇ ਬੈਠੇ ਨੇ ਉੱਚੇ।
ਹਾਂ, ਹੁਣ ਮੈਂ ਉਰੇ ਸੋਚ ਰਹੀ ਹਾਂ ਨਾ ਸਿਨਰੀਆਂ ਲਿਆ ਕੇ ਦੋ ਉਰੇ, ਉਹ ਆਨਲਾਈਨ ਨਾ ਸਸਤੀਆਂ ਜਿਹੀਆਂ ਉਰੇ ਆਹ ਸਿਮਟਰੀ 'ਚ ਨਾ, ਬਾਬਾ ਜੀ ਦੀ ਫੋਟੋ ਦੀ ਸਿਮਟਰੀ 'ਚ।
ਹਾਂ, ਥੱਲੇ ਲੱਗਣਗੀਆਂ ਸੀਨਰੀਆਂ। ਹਾਂ, ਖੇਸ ਜਿਹਾ ਫਰੇਮ ਨਹੀਂ ਕਰਾਇਆ ਸੀ, ਉਹ ਪੂਰੇ ਐਨ ਸਾਈਜ਼ 'ਚ ਲੱਗ ਜੂ ਉਰੇ ਲੰਮੇ 'ਚ ਜਿੰਨਾ ਸਾਈਜ਼ ਆ ਇਹ।
ਹਾਂ ਹਾਂ ਹਾਂ, ਦਰੀ ਜੀ ਉਹ ਲਵਾ ਹਾਂ, ਉਹ ਲੱਗ ਜੂਗੀ।
ਚਲੋ ਹੁਣ ਆਉਂਦੇ ਹਾਂ ਮੁੱਖ ਮੁੱਦੇ 'ਤੇ ਕਿ ਵਿਆਹ ਕਰਾਉਣਾ ਕਿਉਂ ਜ਼ਰੂਰੀ ਹੈ। ਅਤੇ ਕੋਈ ਵੀ ਰਿਲੇਸ਼ਨ, ਵਿਆਹ ਹੋਵੇ, ਕੋਈ ਦੋਸਤੀ ਹੋਵੇ, ਕੋਈ ਵੀ ਪਾਰਟਨਰਸ਼ਿਪ ਹੋਵੇ, ਮਾਂ ਪਿਓ ਦਾ ਰਿਸ਼ਤਾ, ਕੋਈ ਵੀ, ਸਾਰੇ ਆਹ ਰਿਸ਼ਤੇ ਇੰਪੋਰਟੈਂਟ ਕਿਉਂ ਹੈ, ਇਹਨਾਂ ਦੇ ਪਿੱਛੇ ਮੁੱਖ ਕਾਰਨ ਕੀ ਹੈ ਆਹ
ਰਿਸ਼ਤਿਆਂ ਦਾ?
ਰਿਸ਼ਤਿਆਂ ਦਾ? ਆਪਾਂ ਕੋਈ ਦੋਸਤ ਲੱਭਦੇ ਹਾਂ, ਕੋਈ ਵੀ ਆਪਣਾ ਜੋੜੀਦਾਰ ਲੱਭਦਾ ਜਾਂ ਕੋਈ, ਤਾਂ ਉਹ ਤੋਂ ਬਾਅਦ ਫਿਰ ਵਿਆਹ ਦਾ ਇੱਕ ਕੁਛ ਜ਼ਿਆਦਾ ਹੀ ਹੈ ਵੀ ਇਹ 'ਚ ਜੋੜੀਦਾਰ ਬਾਅਦ 'ਚੋਂ ਬੰਦਾ ਇਹ ਤੋਂ ਪਿੱਛਾ ਨਹੀਂ ਛਡਾ ਸਕਦਾ।
ਹੂੰ
ਇਹ ਇੱਕ ਸਭ ਤੋਂ ਔਖਾ ਪ੍ਰੋਸੈਸ ਹੈ ਫਿਰ। ਇੰਨਾ ਉਹ ਕਿਉਂ ਹੈ ਵੀ ਫਿਰ ਤਾਂ ਤੁਸੀਂ ਨਾਲ ਹੀ ਰਹਿਣਾ, ਇਹ ਤੋਂ ਬਿਨਾਂ ਨਹੀਂ।
ਹੂੰ
ਹਾਂ, ਫਿਰ ਤਾਂ ਤੁਸੀਂ ਇੱਕ ਉਹਦੇ ਉਹ ਦੋ ਪਹਿਲੂ ਹੋ ਫਿਰ ਤਾਂ ਇੱਕ ਸਿੱਕੇ ਦੇ। ਇਹ ਕਿਉਂ ਹੈ, ਅੱਜ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਹੁਣ।
ਮੈਨੂੰ ਨਹੀਂ ਪਤਾ, ਇਹਨੂੰ ਦੇਖੋ।
ਲੈ, ਮੇਰੇ ਜੋੜੀਦਾਰ ਨੂੰ ਨਹੀਂ ਪਤਾ।
ਕਿਉਂਕਿ ਜੋੜੀਦਾਰ ਨੂੰ ਐ ਥੋੜੀ ਨੌਲੇਜ ਹੈਗੀ ਹੈ, ਪਰ ਐ ਦੱਸਣ ਵਾਲੀ ਨੌਲੇਜ ਨਹੀਂ ਹੈਗੀ।
ਹਾਂ,
ਮੈਂ ਵਿਸਤਾਰ ਨਾਲ ਕਿਵੇਂ ਦੱਸੂੰਗੀ ਉਹ ਨਹੀਂ ਪਤਾ, ਇਸ ਕਰਕੇ ਮੈਂ ਚੁੱਪ ਠੀਕ ਹੈ।
ਤੇ ਹੁਣ ਇਨ ਸ਼ਾਰਟ ਦੱਸ ਦਿੰਦਾ ਤੇ ਪੂਰੀ ਇੱਕ ਡੈਡੀਕੇਟਡ ਵੀਡੀਓ ਬਣਾਉਂਗਾ ਫਿਰ ਮੈਂ, ਕਿਉਂਕਿ ਇੰਨੀ ਲੰਬੀ ਗੱਲ ਇੰਨੇ ਛੋਟੇ ਟਾਈਮ ਫਰੇਮ 'ਚ ਨਹੀਂ ਦੱਸੀ ਜਾ ਸਕਦੀ। ਹੁਣ ਅੱਜ ਕੱਲ੍ਹ ਆਪਾਂ ਡੇਲੀ ਵਲੋਗ ਪਾਉਂਦੇ ਹਾਂ ਤਾਂ ਇੰਨੀ ਇੰਨੀ ਜਲਦੀ ਐਡੀ ਵੱਡੀ ਗੱਲ ਨਹੀਂ ਹੁਣ ਮੇਰੇ ਤੋਂ ਦੱਸੀ ਜਾਣੀ, ਅਤੇ ਆਪਣਾ ਟਾਈਮ ਹੋ ਚੁੱਕਿਆ ਹੋਇਆ ਵੀਡੀਓ ਪਾਉਣ ਦਾ। ਅਤੇ ਰੀਅਲ ਪਰਪਸ ਯਾਰ, ਅਸਲੀ ਮਕਸਦ ਆਪਣਾ ਵਿਆਹ ਕਰਾਉਣ ਦਾ ਆ, ਉਹਨੂੰ ਆਪਾਂ ਸਾਰੀ ਭੁੱਲ ਚੁੱਕੇ ਹੋਏ ਹਾਂ। ਇਹਨੂੰ ਹੋਰ ਹੀ ਤਰ੍ਹਾਂ ਇੱਕ ਇਹ ਸਾਰੇ ਪ੍ਰੋਸੈਸ ਨੂੰ ਇੱਕ ਹੋਰ ਹੀ ਰੰਗ ਰੂਪ ਦੇ ਦਿੱਤਾ ਹੋਇਆ। ਅਤੇ ਕਈ ਲੋਕਾਂ ਨੇ ਤਾਂ ਆਪਣੀ ਸਾਰੀ ਜ਼ਿੰਦਗੀ ਦਾ ਮਤਲਬ ਵੱਡਾ ਇਹਨੂੰ ਇੱਕ ਵੱਡਾ ਪਾਰਟ ਹੀ ਬਣਾ ਲਿਆ ਹੋਇਆ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਇਹ ਪ੍ਰੋਸੈਸ ਹੈ ਵਿਆਹ। ਅਸਲੀ ਰੀਅਲ ਪਰਪਸ ਤਾਂ ਕੁਛ ਹੋਰ ਹੈ। ਅਤੇ ਇੱਕ ਇਹ ਵੀ ਗੱਲ ਹੈ ਨਾਲ ਕਿ ਜਿਨ੍ਹਾਂ ਦਾ ਕਹਿੰਦੇ ਜ਼ਿੰਦਗੀ 'ਚ ਕੋਈ ਮਕਸਦ ਨਹੀਂ ਹੁੰਦਾ ਉਹਨਾਂ ਨੂੰ ਵਿਆਹ ਦਿਓ। ਕਹਿੰਦੇ ਜੇ ਜ਼ਿੰਦਗੀ 'ਚ ਕਿਸੇ ਬੰਦੇ ਦਾ ਕੋਈ ਮਕਸਦ ਨਹੀਂ ਹੁੰਦਾ ਤਾਂ ਉਹਨੂੰ ਵਿਆਹ ਦਿੱਤਾ ਜਾਂਦਾ ਹੁੰਦਾ। ਆਹ ਜ਼ਿੰਦਗੀ ਦੇ ਉਲਝਾਵਿਆਂ ਜਾਂ 'ਚ ਉਹਦੀ ਜ਼ਿੰਦਗੀ ਲੰਘ ਜੂਗੀ, ਉਹਨੂੰ ਇੱਕ ਪਰਪਸ ਜਾਂ ਛੋਟਾ ਜਿਹਾ ਪਰਪਸ ਮਿਲਿਆ ਰਹਿੰਦਾ ਵੀ ਚੱਲ ਮੈਂ ਹੁਣ ਆਪਣਾ ਪਰਿਵਾਰ ਪਾਲਣਾ, ਹੁਣ ਆਹ ਕਰਨਾ, ਹੁਣ ਆਹ ਕਰਨਾ। ਪਰ ਅਸਲੀ ਮਕਸਦ ਇੱਕ ਲਾਈਫ ਪਾਰਟਨਰ ਦਾ ਹੋਣ ਦਾ, ਆਪਣੇ ਕੋਈ ਵੀ ਆਪਣਾ ਸਾਥੀ, ਜੀਵਨ ਸਾਥੀ ਕਹਿ ਲਓ ਚਾਹੇ ਕੋਈ ਦੋਸਤ ਕਹਿ ਲਓ, ਕੋਈ ਵੀ ਮਿੱਤਰਤਾ, ਹਰ ਦੋਸਤੀ, ਹਰ ਕੋਈ ਰਿਲੇਸ਼ਨ ਹਰ ਕੋਈ ਰਿਸ਼ਤੇਦਾਰੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਰਿਸ਼ਤੇਦਾਰੀ, ਹਰੇਕ ਚੀਜ਼ ਦਾ ਮੇਨ ਮੁੱਖ ਕਾਰਨ ਇਹੀ ਹੈ ਕਿ ਉਹ ਆਪਾਂ ਨੂੰ ਆਪਣਾ ਜਿਹੜਾ ਜ਼ਿੰਦਗੀ ਦਾ ਅਸਲੀ ਪਰਪਸ ਹੈ, ਆਪਣੀ ਜ਼ਿੰਦਗੀ ਦਾ ਜਿਹੜਾ ਮਕਸਦ ਹੈ, ਉਹਨੂੰ ਕੰਪਲੀਟ ਕਰਾਉਣ 'ਚ ਹੈਲਪ ਕਰੇ। ਅਤੇ ਆਪਾਂ ਸਾਰੇ ਇੱਕ ਦੂਜੇ ਨਾਲ ਰਲ ਕੇ ਜਿਹੜੇ ਵੀ ਆਪਣਾ ਇੱਕ ਕਮਿਊਨਿਟੀ ਬਣ ਜਾਂਦੀ ਹੈ ਜਾਂ ਸਰਕਲ, ਰਿਸ਼ਤੇਦਾਰੀਆਂ, ਆਪਣੇ ਦੋਸਤ, ਆਪਣਾ ਜਿਹੜਾ ਜਮਾਂ ਹੀ ਕਲੋਜ਼ ਜਿਹੜਾ ਆਪਣਾ ਲਾਈਫ ਪਾਰਟਨਰ ਹੁੰਦਾ, ਆਪਣਾ ਜੀਵਨ ਸਾਥੀ ਜਿਹਨੇ ਹਰ ਟਾਈਮ ਆਪਣੇ ਨਾਲ ਰਹਿਣਾ, ਦੋਨਾਂ ਨੂੰ ਆਹ ਜਿਹੜਾ ਸੰਸਾਰ ਦਾ ਸਮੁੰਦਰ ਹੈ, ਜਿਹੜਾ ਜੀਵਨ ਦਾ ਸਮੁੰਦਰ ਹੈ ਜਿਹ 'ਚ ਆਪਾਂ ਹੁਣ ਹੈਗੇ ਹਾਂ, ਇਹ 'ਚੋਂ ਆਪਾਂ ਐਨ ਹੱਸਦੇ ਖੇਡਦੇ ਇਹ 'ਚੋਂ ਮੁਕਤ ਹੋਈਏ, ਇਹ 'ਚੋਂ ਨਿਕਲੀਏ, ਇਹ ਜੰਜਾਲ 'ਚੋਂ। ਹਰੇਕ ਯਾਰੀ ਦੋਸਤੀ, ਹਰੇਕ ਚੀਜ਼ ਦਾ ਪਿੱਛੇ ਮੁੱਖ ਕਾਰਨ ਉਹੀ ਹੈ ਜਿਹਨੂੰ ਆਪਾਂ ਨਗਲੈਕਟ ਕਰ ਦਿੰਦੇ ਹਾਂ। ਜਿਹੜੀ ਗੱਲ ਆਪਣੇ ਧਿਆਨ 'ਚ ਨਹੀਂ, ਇਹ ਬਿਨਾਂ ਸੋਚੇ ਸਮਝੇ ਹੀ ਆਪਾਂ ਕਿਸੇ ਨਾਲ ਵੀ ਕੋਈ ਰਿਲੇਸ਼ਨ ਬਣਾ ਲੈਂਦੇ ਹਾਂ, ਕਿਸੇ ਨਾਲ ਵੀ ਦੋਸਤੀ ਯਾਰੀ ਦੋਸਤੀ ਲਾ ਲੈਂਦੇ ਹਾਂ, ਆਊਟਲੁੱਕਸ ਦੇਖ ਕੇ ਹੀ ਆਪਣਾ ਜੀਵਨ ਸਾਥੀ ਚੂਜ਼ ਕਰ ਲੈਂਦੇ ਹਾਂ। ਲਾਈਫ ਦਾ ਆਪਣੇ ਹੱਥ 'ਚ ਬਾਹਲਾ ਕੋਈ ਖਾਸ, ਬਾਹਲਾ ਕੋਈ ਕੰਟਰੋਲ ਨਹੀਂ ਹੈਗਾ ਆਪਣੇ ਹੱਥ 'ਚ, ਜਮਾਂ ਹੀ ਨਹੀਂ ਹੈਗਾ ਐਕਚੁਅਲ 'ਚ ਤਾਂ। ਆਪਣੀਆਂ ਵਾਈਬ੍ਰੇਸ਼ਨਸ, ਆਪਣੀ ਐਨਰਜੀ ਨਹੀਂ, ਆਪਣੇ ਲਾਈਫ 'ਚ ਜਿੱਦਾਂ ਦੇ ਵੀ ਆਪਣੇ ਆਲੇ ਦੁਆਲੇ ਇਨਸਾਨ ਨੇ, ਉਹ ਆਪਾਂ ਹੀ ਅਟਰੈਕਟ ਕੀਤੇ ਹੁੰਦੇ ਨੇ, ਆਪਣੀਆਂ ਵਾਈਬ੍ਰੇਸ਼ਨਸ ਨਹੀਂ ਉਹਨਾਂ ਨੂੰ ਅਟਰੈਕਟ ਕੀਤਾ ਹੁੰਦਾ। ਕਈ ਬੰਦੇ ਕੋਸੀ ਜਾਂਦੇ ਹੁੰਦੇ ਆ ਮੈਨੂੰ ਇਹ ਮੇਰੀ ਜ਼ਿੰਦਗੀ 'ਚ ਕਿਉਂ ਆ ਗਿਆ, ਜਾਂ ਇਹ ਕਿਉਂ ਆ ਗਿਆ, ਜਾਂ ਇਹ ਆਉਣਾ ਚਾਹੀਦਾ ਸੀ, ਇਹ ਨਹੀਂ ਆਉਣਾ ਚਾਹੀਦਾ ਸੀ। ਤਾਂ ਉਹ ਆਪਣੀਆਂ ਅਟਰੈਕਸ਼ਨਾਂ ਹੁੰਦੀਆਂ ਸਾਰੀਆਂ, ਤਾਂ ਉਹੀ ਉਹਨਾਂ ਨੇ ਹੀ ਆਪਣੇ ਕੋਲ ਆਉਣਾ ਹੁੰਦਾ, ਉਹਨਾਂ ਨਾਲ ਹੀ ਆਪਣਾ ਐਨ ਸਹੀ ਕਨੈਕਸ਼ਨ ਬਣਦਾ ਹੁੰਦਾ। ਯੂਨੀਵਰਸ ਸਾਰਾ ਕੁਛ ਉਹਦੇ ਲਈ ਰੋਲ ਪਲੇ ਕਰਦਾ, ਜਿਵੇਂ ਕਹਿੰਦੇ ਨੇ ਸਾਰਾ ਕੁਛ ਲਿਖਿਆ ਹੁੰਦਾ, ਇਹ ਸਹੀ ਗੱਲ ਹੈ। ਤਾਂ ਜਿੱਦਾਂ ਦਾ ਵੀ ਤੁਹਾਡਾ ਕੋਈ ਪਾਰਟਨਰ ਹੈ, ਜਿਹਦੇ ਨਾਲ ਵੀ ਹੈਗੇ, ਤਾਂ ਉਹਦੇ ਨਾਲ ਮਿਲ ਕੇ ਇੱਕ ਦੂਜੇ ਦਾ ਸਾਥ ਦੇ ਕੇ ਇੱਕ ਦੂਜੇ ਦਾ ਪਰਪਸ ਕੰਪਲੀਟ ਕਰਨ 'ਚ ਆਪਾਂ ਹੈਲਪ ਕਰੀਏ ਅਤੇ ਹਸੀ ਖੁਸ਼ੀ ਆ ਜ਼ਿੰਦਗੀ ਨੂੰ ਮਾਣੀਏ। ਅਤੇ ਇਹ ਤੋਂ ਇੱਕ ਮੈਨੂੰ ਸੱਚ ਉਹ ਯਾਦ ਆਇਆ ਸ਼ਬਦ, ਮੇਰੇ ਫੋਨ ਦਾ ਵਾਲਪੇਪਰ ਵੀ ਉਹੀ ਲੱਗਿਆ ਹੋਇਆ, ਹਸੰਦਿਆਂ ਖਿਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਵਾ ਮੁਕਤ। ਵੀ ਹੱਸਦੇ ਖੇਡਦੇ ਖਾਂਦੇ ਪੀਂਦੇ ਇਹਦੇ ਵਿੱਚ ਹੀ ਆਪਾਂ ਮੁਕਤ ਹੋਣਾ, ਕੋਈ ਬਾਹਲਾ ਐਡਾ ਟੈਨਸ਼ਨ ਲੈਣ ਵਾਲੀ ਲੋੜ ਨਹੀਂ, ਐਨ ਹੱਸਦੇ ਖੇਡਦੇ ਹੀ ਇਹ 'ਚੋਂ ਆਪਾਂ ਨਿਕਲਣਾ ਸੰਸਾਰ ਸਮੁੰਦਰ 'ਚੋਂ। ਇਹੀ ਟੋਪਿਕ 'ਤੇ ਮੈਂ ਇੱਕ ਡਿਟੇਲਡ ਵੀਡੀਓ ਬਣਾ ਸਕਦਾ, ਪਰ ਇਹ ਮੈਂ ਬੜਾ ਫਾਸਟ ਦੇ ਵਿੱਚ ਕੱਢਿਆ, ਟਾਈਮ ਕੱਢ ਕੇ ਪ੍ਰੋਪਰ ਵੀਡੀਓ ਬਣਾਉਂਗਾ। ਇਹ 'ਤੇ ਇਨਫੋਰਮੇਸ਼ਨ ਹੋਣੀ ਬਾਹਲੀ ਜ਼ਿਆਦਾ ਜ਼ਰੂਰੀ ਹੈ। ਇਹ ਚੀਜ਼ਾਂ ਨੂੰ ਨਾ ਹੋਰ ਹੀ ਰੰਗ ਰੂਪ ਦੇ ਦਿੱਤਾ ਹੋਇਆ, ਜਿਹੜੀਆਂ ਚੀਜ਼ਾਂ ਜ਼ਰੂਰੀ ਨੇ ਉਹਨਾਂ ਨੂੰ ਨਿਗਲੈਕਟ ਕਰ ਦਿੰਦੇ ਹਾਂ, ਵਿਆਹਾਂ ਸ਼ਾਦੀਆਂ ਨੂੰ ਇੱਕ ਹੋਰ ਹੀ ਟਮਟਮਾ ਜਾਂ ਹੋਰ ਹੀ ਰੰਗ ਰੂਪ ਦੇ ਛੱਡਿਆ। ਇਹ ਗੱਲਾਂ ਬਾਰੇ ਅਵੇਅਰਨੈਸ ਲਿਆਉਣੀ ਬਣਦੀ ਹੈ। ਅਸਲੀ ਵਿਆਹ ਤਾਂ ਹਲੇ ਆਪਣਾ ਹੋਣਾ, ਜਿਹੜੇ ਸ਼ਬਦ 'ਤੇ ਆਪਾਂ ਲਾਵਾਂ ਲੈਂਦੇ ਹੁੰਦੇ ਆ ਨਾ, ਵਿਆਹ ਹੋਇਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ, ਆਪਾਂ ਤਾਂ ਕਿੱਧਰੋਂ ਹਲੇ ਗੁਰਮੁਖ ਆ, ਆਪਾਂ ਤਾਂ ਮਨਮੁਖ ਆ, ਆਪਾਂ ਤਾਂ ਆਪਣੇ ਮਨ ਦੇ ਘੋੜਿਆਂ ਪਿੱਛੇ ਹਲੇ ਭੱਜੇ ਫਿਰਦੇ ਆ। ਉਹ ਵਾਲਾ ਵਿਆਹ ਤਾਂ ਹਲੇ ਆਪਣਾ ਹੋਣਾ। ਇਹ ਕੀ ਕਰ ਰਹੇ ਹੋ?
ये काम कर रहे हैं।
ये हम काम कर रहे हैं। हमने सुबह मेथी वाले परांठे बनाने, इसके लिए हम रात को मेथी साफ करके सोएंगे, क्योंकि सुबह सुबह फिर लेट हो जाता है काम।
ਕੀ?
नहीं, मम्मी।
हाँ जी, बड़ी मस्ती हुई है।
गुडी गुडी।
ਆ ਜਾ ਗੋਦੀ, ਆ ਜਾ, ਆ ਜਾ।
गुडी।